ਆਉਂਦੇ ਆਉਂਦੇ ਲਿਆ ਪੱਟ ਕੇ ਜਰਾ। ਓ ਬੱਲੇ ਤੇਰੇ ਨਹੀਂ ਰੀਸਾਂ ਤੇਰੀਆਂ, ਲਿਆ ਪੱਟ ਕੇ ਜਰਾ ਮੁੰਡਾ। ਓ ਜਿਉਂਦਾ ਰਾਹ ਹਾਂ।
ਦੋ ਗੱਲਾਂ ਹੋਈਆਂ ਆਪਣੀਆਂ। ਨਹੀਂ ਜਨਾਬ, ਐਡਾ ਨਾ ਕਸ਼ਟ ਕਰੋ, ਰਹਿਣ ਦਿਓ। ਦੋ ਗੱਲਾਂ ਹੋਈਆਂ ਆਪਣੀਆਂ, ਸਹੀ ਹੈ ਹਨਾ, ਤੁਸੀਂ ਮੈਨੂੰ ਦੱਸਿਓ। ਪਰ ਤੀਜੀ ਗੱਲ ਹੋਊਗੀ, ਇਹ ਅੜਾਵਾਂਗੇ। ਇਹ ਤੂੰ ਨਹੀਂ ਅੜਾ ਰਿਹਾ ਜਾਂ ਮੈਂ ਨਹੀਂ ਅੜਾ ਰਿਹਾ, ਮੇਰਾ ਮਾਲਕ ਅੜਾ ਰਿਹਾ। ਹੁਣ ਅੜੂਗੀ ਕਿੱਥੇ? ਮਾਤਾ ਕਾਲਕਾ ਤੇ। ਮੰਨਦੇ ਹੋ ਹੈ ਬਾਬਾ? ਬਾਬਾ ਕਰਾਈ ਮਾੜਾ ਜਿਹਾ ਸਾਂਝ, ਮਾੜਾ ਜਿਹਾ ਸਾਂਝ ਕਰਾਈ ਬਾਬੇ ਨਾਲ। ਕੌਣ ਮੰਨਦਾ ਸੀ ਮਾਤਾ ਕਾਲਕਾ ਨੂੰ?
ਮੇਰੇ ਪਿਤਾ ਜੀ।
ਇਹ ਗੱਲ ਦੱਸੀ ਤਾਂ ਨਹੀਂ ਮੈਨੂੰ। ਕੀ ਆਪਾਂ ਮੰਨਦੇ ਹੋ ਕਾਲਕਾ ਨੂੰ? ਹੁਣ ਲੱਡੂ ਚੜਾਉਣੇ ਹੋ, ਕਿਸੇ ਦੇ ਕਹਿਣ ਤੇ ਚੜਾਉਣ ਲੱਗੇ ਹੋ, ਪਹਿਲਾਂ ਨਹੀਂ ਚੜਾਏ। ਪਾ ਗੰਢ ਫਿਰ ਕਾਲਕਾ ਨੂੰ ਕਹਿ।
One two three four.
ਇੱਕ ਬਾਬਾ ਬੜਾ ਸੋਹਣਾ ਜਿਹਾ ਨਾਮ ਆਇਆ,
ਦੱਸੋ ਜੀ।
ਇਹ ਪੂਰਨ। ਪੂਰਨ
ਹਾਂਜੀ, ਮੈਂ ਤੁਹਾਡੇ ਅੱਗੇ ਹੀ ਖੜਾ।
ਕੌਣ ਹੈ? ਤੇਰਾ ਨਾਮ ਹੈ ਹਨਾ, ਤੇਰਾ ਨਾਮ ਹੈ, ਪਰ ਮੈਨੂੰ ਐ ਕਿਉਂ ਲੱਗਦਾ ਵੀ ਕਿਸੇ ਹੋਰ ਦਾ ਨਾਮ ਵੀ ਪੂਰਨ ਹੈ?
ਹਾਂਜੀ ਹਾਂਜੀ। ਨਹੀਂ ਜੀ, ਹੋਰ ਦਾ ਨਹੀਂ, ਮੇਰਾ ਹੀ ਨਾਮ ਪੂਰਨ।
ਹੈ ਪੱਕੀ ਗੱਲ ਹੈ? ਮਾਰ ਫਿਰ ਮੇਰੇ ਗੁਰੂ ਦੇ ਨਾਂ ਦੀ ਤਾੜੀ।
ਜੈ।
ਹੁਣ ਬਾਬਾ ਇੱਕ ਗੱਲ ਦੱਸੀ ਮੈਨੂੰ,
ਅੱਛਾ ਜੀ,
ਦੋ ਵਿਆਹ ਕਿਹਦੇ ਹੋਏ ਸੀ?
ਵਿਆਹ ਦਾ ਜੀ ਨਹੀਂ ਪਤਾ ਜੋ।
ਨਹੀਂ ਪਤਾ।
ਨਹੀਂ
ਇਸ ਚੀਜ਼ ਨੂੰ ਨਹੀਂ ਤੁਸੀਂ ਜਾਣਦੇ, ਇਸ ਚੀਜ਼ ਨੂੰ ਨਹੀਂ ਬੁੱਝਦੇ।
ਨਹੀਂ ਜੀ,
ਹੁਣ ਗੱਲ ਚਾਰ ਹੋਈਆਂ ਤੇ ਚਾਰਾਂ ਦੇ ਵਿੱਚ ਆਪਾਂ ਨੂੰ ਇੱਕ ਰਾਹ ਮਿਲਿਆ ਮਾਤਾ ਕਾਲਕਾ ਦਾ।
ਠੀਕ ਹੈ।
ਤੇ ਹੁਣ ਆਪਾਂ ਨੂੰ ਇਹ ਨਹੀਂ ਪਤਾ ਵੀ ਆ ਵਿਆਹ ਦੋ ਕਿਹਦੇ ਹੋਏ ਸੀ।
ਨਹੀਂ ਜੀ।
ਇੱਕ ਛੋਟੀ ਜਿਹੀ ਗੱਲ ਦੱਸਿਓ ਜੇ ਮੈਨੂੰ, ਰਾਜਸਥਾਨ ਦੇ ਵਿੱਚ ਰਹਿੰਦੇ ਰਹੇ ਹੋ?
ਹਾਂਜੀ ਹਾਂਜੀ।
ਰਹਿੰਦੇ ਰਹੇ ਹੋ? ਇਹ ਕਿੱਥੇ ਦੇ ਰਹਿੰਦੇ ਸੀ?
ਜੋੜਕੀਆਂ ਪਿੰਡ।
ਜੋੜਕੀਆਂ ਪਿੰਡ। ਆ ਕਹਿੰਦਾ ਬਾਬਾ ਪਿੰਡ ਛੱਡੇ ਨੂੰ ਕਿੰਨਾ ਚਿਰ ਹੋ ਗਿਆ?
ਉਹਨੂੰ ਤਾਂ ਬੜੇ ਸਾਲ ਹੋ ਗਏ।
ਕਦੇ ਗਏ ਹੋ ਜੋੜਕੀਆਂ?
ਨਹੀਂ, ਹੁਣ ਨਹੀਂ ਗਏ, ਪਹਿਲੋਂ ਗਏ।
ਪਹਿਲਾਂ ਗਏ ਸੀ। ਕਿੰਨਾ ਕੁ ਟਾਈਮ ਹੋ ਗਿਆ?
ਹੋ ਹੀ ਗਿਆ ਵੀਹ ਬਾਈ ਸਾਲ।
ਵੀ ਬਾਈ ਸਾਲ। ਕਹਿੰਦਾ ਯਾਰ ਜੋੜਕੀਆਂ ਦੇ ਇੱਕ ਪਿੱਪਲ ਆਉਂਦਾ,
ਅੱਛਾ ਜੀ।
ਇੱਕ ਰਾਹ ਦੇ ਵਿੱਚ ਅੱਡੇ ਤੋਂ ਨਿਕਲ ਕੇ ਪਿੱਪਲ ਆਉਂਦਾ ਜੋੜਕੀਆਂ ਪਿੰਡ 'ਚ।
ਹੋਣਾ ਜੀ ਕੋਈ ਨਿਗਾਹ ਨਹੀਂ ਕੀਤੀ ਆਪਾਂ।
ਹੋਣਾ ਨਹੀਂ, ਤੇਰੀ ਗਲੀ, ਤੇਰਾ ਘਰ, ਤੇਰਾ ਟਿਕਾਣਾ, ਇੱਕ ਦੋ ਪਰਿਵਾਰ ਤੇਰੇ ਉੱਥੇ ਹੈ।
ਤਿੰਨ ਹੈ ਉੱਥੇ।
ਦੋਵਾਂ ਦੀ ਗੱਲ ਤੇ ਚੱਲ, ਮੈਂ ਤੀਜੇ ਨੂੰ ਤਾਂ ਪੁੱਛਦਾ ਹੀ ਨਹੀਂ।
ਠੀਕ ਹੈ, ਦੋ
ਜਿੱਥੇ ਤੇਰੀ ਗਰਾਰੀ ਅੜਦੀ ਉਹ ਦੋ ਹੀ ਹੈ।
ਨਹੀਂ, ਦੋ ਨਹੀਂ, ਤਿੰਨ।
ਉਹ ਯਾਰ ਜਿੱਥੇ ਤੇਰੀ ਗਰਾਰੀ ਅੜਦੀ ਉੱਥੇ ਦੋ ਹੀ ਹੈ।
ਨਹੀਂ, ਫਿਰ ਮੰਨੋ।
ਮੈਂ ਦੱਸੂਗਾ ਕਿਵੇਂ ਹੈ, ਹਨਾ? ਐ ਅੜ ਕੇ ਲੈ ਪੁੱਛ, ਸਵਾਦ ਫੇਰ ਆਊ। ਕਹਿ
ਹੋ ਗੱਲ ਆ ਕੇ ਪਿੱਪਲ ਤੇ ਖੜ ਗਈ, ਓਏ ਕਾਲਕਾ ਨੇ ਹੱਲਾ ਮਾਰਿਆ ਲੈ ਗੜੇ ਪੈਰੋ ਪੈਰੋ ਚਿੜੀਆਂ ਖੇਡਦਾ ਆਉਂਦਾ ਵੀ ਦਰਬਾਰ ਦੇ ਜੀ, ਕਾਲੀ ਧਾਰ ਦੇ ਜੀ। ਪੈਰੋ ਚਿੜੀਆਂ ਖੇਡਦਾ ਆਉਂਦਾ ਵੀ ਦਰਬਾਰ ਦੇ ਜੀ, ਕਾਲੀ ਧਾਰ ਦੇ ਜੀ, ਦਰਬਾਰ ਦੇ ਜੀ, ਕਾਲੀ ਧਾਰ ਦੇ ਜੀ, ਦਰਬਾਰ ਦੇ ਜੀ, ਆ ਕਾਲੀ ਧਾਰ ਦੇ ਜੀ, ਆ ਦਰਬਾਰ ਦੇ ਹਾਈ ਲਾਏ ਲਾਏ
ਜ਼ਮੀਨ
ਜ਼ਮੀਨ ਨਹੀਂ, ਨੋਖਾ ਸੀਗੀ ਜ਼ਮੀਨ, ਹੁਣ ਨਹੀਂ ਹੈਗੀ।
ਹੈ ਸੀਗੀ ਤਾਂ ਸੀ ਬਜ਼ੁਰਗਾਂ ਕੋਲੇ, ਇਹ ਵੀ ਰਾਜਸਥਾਨ ਚ ਸੀ, ਸੀਗੀ ਨਾ, ਹਨਾ?
ਪਹਿਲਾਂ ਬਜ਼ੁਰਗਾਂ ਕੋਲ ਸੀ। ਨਹੀਂ ਨਹੀਂ, ਰਾਜਸਥਾਨ।
ਹੁਣ ਭਾਗੀਰਥ ਕਿਹਨੂੰ ਕਹਿੰਦੇ ਹੋ?
ਮੇਰਾ ਦਾਦਾ।
ਤੇਰਾ ਦਾਦਾ? ਤਾੜੀ ਮਾਰ।
ਟਕ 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 ਟਕ। ਓ ਜਿਉਂਦਾ ਰਾ ਐਵੇਂ ਕਰੀ ਨਾ ਮਖੌਲ ਕੋਈ ਕਾਕੇ, ਤੂੰ ਚੜੀ ਕੀ ਚ ਆ ਕੇ ਵੇਖ ਲਈ, ਕੀ ਪੈਂਦੇ ਕਿਵੇਂ ਪੁੱਛਾਂ ਦੇ ਪਟਾਕੇ, ਤੂੰ ਚੜੀ ਕੀ ਚ ਆ ਕੇ ਵੇਖ ਲਈ।
ਉਹ ਦਾਦਾ ਸੀ ਜੀ ਤੇਰਾ। ਹੁਣ ਮੈਨੂੰ ਐਂ ਦੱਸੀ ਬਾਬਾ, ਤੇਰੇ ਦਾਦੇ ਹੋਰੀ ਭਾਈ ਕਿੰਨੇ ਸੀ?
ਹਾਂਜੀ। ਛੇ।
ਛੇ। ਛੇ ਵਿਆਹੇ ਸੀ, ਸਾਰਿਆਂ ਦੇ ਬੱਚੇ ਵੀ ਐ, ਪਰਿਵਾਰ ਵੀ ਐ।
ਛੇ ਵਿਆਹੇ ਸੀ। ਬੱਚੇ ਆ।
ਆ ਫਿਰ ਕ੍ਰਿਸ਼ਨ ਕੌਣ ਹੈ?
ਕਿਰਸ਼ਨ।
ਹਾਂਜੀ
ਕਿਰਸ਼ਨ ਦਾਦੇ ਚ ਕੋਈ ਨਹੀਂ ਹੈਗਾ।
ਨਾ, ਇਹਦੇ ਪਰਿਵਾਰ ਚ
ਪਰਿਵਾਰ ਤੇ ਦਾਦੇ ਦੇ ਮੁੰਡੇ ਹੈਗੇ ਆ।
ਹੈਗਾ? ਆ ਜਾ ਫਿਰ।
One two three four ਚੱਕ ਗੜਾ। ਆ ਜਿਉਂਦਾ ਰਾ।
ਤੇਰੇ ਨਾਲ ਖੇਤ ਵੱਲ ਚੱਲੇ ਵੇ, ਤੇਰੀ ਹੋ ਗਿਆ ਬੱਲੇ ਬੱਲੇ ਵੇ। ਆ ਕਾਲੀ ਨਾਲ ਮਸਾਣੀ ਵੇ, ਜਿਹੜੀ ਪੈਂਦੀ ਲੈ ਲੈ ਹੱਲੇ ਵੇ।
तो बात बताओ, ਗੋਰੇ ਭੈਰੋਂ ਨੂੰ ਮਾਨੋ?
ਹਾਂਜੀ। ਨਹੀਂ ਜੀ।
ਅੱਜ ਤੱਕ ਕੋ ਨਹੀਂ ਮਾਨਿਓ, यही ਬਾਤ।
ਹਾਂ, ਕੋਈ ਨਹੀਂ ਮੰਨੇ।
ਹਾਂਜੀ, ਹੁਣ ਗੱਲ ਦੱਸਿਓ ਜੇ ਕਦੇ ਕਦੇ ਬਾਗੜੀ ਚੱਲ ਜਾਂਦਾ ਅਗਰ ਸਵਾਦ ਜਾ ਹੋ ਜਾਂਦਾ।
ਨਹੀਂ ਨਹੀਂ, ਤੁਸੀਂ ਚੱਲੋ, ਜਿਵੇਂ ਚਲਾਓਗੇ ਉਵੇਂ ਚਲਾ ਲਾਂਗੇ।
ਮੈਨੂੰ ਐਂ ਦੱਸੀ ਬਾਬਾ, ਗੱਲ ਸਹੀ ਤਾਂ ਤੁਰੀ ਆਉਂਦੀ ਐ।
ਸਹੀ ਦੱਸਾਂਗਾ, ਜਦੋਂ ਸਹੀ ਆਊਗੀ ਸਹੀ ਦੱਸੀ।
ਉਹ ਨਹੀਂ ਹੋਣਾ ਸਹੀ ਨਹੀਂ ਗੀ। ਉਹ ਮੈਂ ਤਾਂ ਬੁੜਿਆਂ ਦੇ ਪਹੁੰਚ ਗਿਆ, ਮੇਰੇ ਵੱਖਲ ਇਕੱਠੇ ਹੋ ਗਏ ਯਾਰ, ਹਜੇ ਸਹੀ ਨਹੀਂ।
ਸਹੀ ਹੈ ਤਾਂ ਸਹੀ ਦੱਸੀ। ਮੈਂ ਤਾਂ ਦੱਸੀ ਜਾਣਾ, ਸਹੀ ਹੈ ਤਾਂ ਸਹੀ ਦੱਸੂਗਾ, ਗਲਤ ਹੋ ਤਾਂ ਗਲਤ ਦੱਸੂਗਾ।
ਉਹ ਮੇਰਾ ਸੁਭਾਅ ਹੀ ਇਹੋ ਜਿਹਾ ਬਾਬਾ, ਗੁੱਸਾ ਨਾ ਕਰ।
ਮੇਰਾ ਵੀ ਸੁਭਾਅ ਹੀ ਇਹੋ ਜਿਹਾ ਬਾਬਾ ਤੇਰੇ ਨਾਲ। ਹਾਂ,
ਕੌਣ ਕਹਿੰਦਾ ਸਵਾਦ ਆਊਗਾ? ਸਵਾਦ ਤਾਂ ਨਿੱਕੇ ਸਾਧ ਦੀ ਕਿਰਪਾ ਨਾਲ ਕਦੇ ਆਇਆ ਹੀ ਨਹੀਂ। ਜਿਉਂ ਇਹਦੇ ਲੜ ਲੱਗੇ ਆ ਨਾ, ਮੌਜ ਲਾ ਰੱਖੀ ਹੈ।
ਚਲੋ ਕਿਰਪਾ ਉਹਦੀ।
ਉੱਚਾ ਮੂੰਹ ਕਰਕੇ ਥੁੱਕਣਾ ਨਹੀਂ ਚਾਹੀਦਾ, ਆਪਦੇ ਮੂੰਹ ਤੇ ਪੈਂਦਾ ਹੁੰਦਾ। ਜੋ ਹੈ ਸੋ ਇਹ ਮਾਲਕ ਦੇ ਸਿਰ ਤੇ ਹੈ, ਤੁਹਾਡੇ ਚਰਨਾਂ ਦੀ ਧੂੜ ਹੈ, ਹਨਾ?
ਭਗਤੀ ਬੜੀ ਔਖੀ।
ਹੁਣ ਗੱਲ ਇਹ ਆ ਬਾਬਾ, ਕੋਈ ਨਹੀਂ ਬਾਬਾ, ਕੁੰਡੀ ਕੱਢ ਕੇ ਤੋਰੂੰਗਾ, ਭਾਵੇਂ ਮੈਨੂੰ ਚਾਰ ਵੱਜ ਜਾਣ, ਪੁੱਛ ਨਹੀਂ ਬੰਦ ਕਰਦਾ।
ਕੋਈ ਗੱਲ ਨਹੀਂ, ਤੇਰੇ ਹਾਜ਼ਰ ਹੀ ਖੜਾ ਮੈਂ ਚਾਲ ਵਜਾ, ਮੈਂ ਵੀ ਚਾਲ ਵਜਾ ਕੇ ਹੀ ਖੜਾ।
ਬਸ ਚੇਲਾ ਮੈਂ ਸੰਤੇ ਦਾ, ਬਾਜੀਗਰ ਦਾ ਤਪਾਇਆ, ਮੈਂ ਬਾਜੀਗਰ ਦਾ ਤਪਾਇਆ ਤੇ ਮਜਬੀ ਦਾ ਪੁੱਤ ਹਾਂ। ਹਾਂ, ਹੁਣ ਇੱਕ ਗੱਲ ਦੱਸੀ ਬਾਬਾ, ਆ ਗੋਰੇ ਭੈਣ ਨੂੰ ਆਪਾਂ ਅੱਜ ਤੱਕ ਨਹੀਂ ਮੰਨਿਆ, ਗੱਲ ਸੱਚੀ ਹੈ, ਪਰ ਮੈਨੂੰ ਇੱਕ ਗੱਲ ਦੱਸੀ, ਬੱਚੇ ਦਾ ਨੁਕਸਾਨ ਕਿਹਦਾ ਹੋਇਆ ਸੀ?
ਨਹੀਂ ਮੰਨੀ। ਭਰਾ ਮੇਰੇ ਦਾ।
ਹੋਇਆ ਸੀ ਬਾਬਾ? ਕਹੀ ਅਗਲੀ ਗੱਲ।
ਹੋ ਖੈਰ ਹੈ ਖਜ਼ਾਨੇ ਵਿੱਚੋਂ ਪਾ ਕੇ ਤੂੰ ਮਜਬੀ ਦਾ ਪੁੱਤ ਨਾ ਕਹੀਂ, ਤੇਰੀ ਛੱਡੂਗਾ ਕਹਾਣੀ ਸਿਰੇ ਲਾ ਕੇ, ਮਜਬੀ ਦਾ ਪੁੱਤ ਨਾ ਕਹੀਂ, ਤੇਰੀ ਛੱਡੂਗਾ ਕਹਾਣੀ ਸਿਰੇ ਲਾ ਕੇ, ਉਹ ਮਜਬੀ ਦਾ ਪੁੱਤ ਨਾ ਕਹੀਂ ਓਏ। ਹਾਂ
ਹੁਣ ਤੇਰਾ ਹੀ ਭਾਈ ਹੈ ਜਿਹਦੇ ਇਹ ਨੁਕਸਾਨ ਹੋਇਆ, ਮਾਲਕ ਕਿਸੇ ਦਾ ਨਾ ਕਰੇ।
ਨਹੀਂ,
ਹਰੇਕ ਨੂੰ ਦੁੱਧ ਤੇ ਪੁੱਤ ਪਿਆਰਾ ਹੁੰਦਾ ਜੀ, ਪਰ ਕੀ ਉਹ ਤੇਰਾ ਭਾਈ ਤੇਰੇ ਕੋਲ ਰਹਿੰਦਾ ਕਿ ਦੂਰ ਹੀ ਹੈ ਤੇਰੇ ਤੋਂ?
ਬਿਲਕੁਲ ਜੀ। ਨਹੀਂ, ਦੂਰ ਹੀ ਹੈ।
ਕਿਹੜੀ ਜਗ੍ਹਾ ਬਾਬਾ ਇਹ?
ਭਰਾ ਇੱਕ ਤਾਂ ਭਰਾ ਭੈਣ ਕੋਲ ਰਹਿੰਦਾ,
ਹਾਂਜੀ, ਜਿਹਦਾ ਬੱਚੇ ਦਾ ਨੁਕਸਾਨ ਹੋਇਆ ਆਪਾਂ ਉਹਦੀ ਗੱਲ ਕਰਨੀ।
ਉਹ ਮੇਰਾ ਉਹ ਮੇਰਾ ਭਰਾ ਹੀ ਸਕਾ ਹੀ ਸੀ,
ਹਾਂ, ਉਹ ਉਹਦੀ ਗੱਲ ਕਰਨੀ ਵੀ ਉਹ ਕਿੱਥੇ ਰਹਿੰਦਾ।
ਉਹ ਪਰਮਾਤਮਾ ਕੋਲ ਰਹਿੰਦਾ।
ਯਾਰ ਬਾਬਾ, ਗੱਲ ਤੂੰ ਇੱਕ ਹੀ ਜਾਣੀ, ਜਦੋਂ ਮੈਂ ਤੈਨੂੰ ਕਿਹਾ ਸੀ ਵੀ ਉਹ ਤੇਰੇ ਕੋਲ ਰਹਿੰਦਾ, ਤੇ ਇਸ ਚੀਜ਼ ਨੂੰ ਤੂੰ ਪੁੱਛਣਾ ਸੀ ਵੀ ਬਾਬਾ ਉਹ ਮੇਰੇ ਕੋਲ ਕਿਉਂ ਰਹਿੰਦਾ।
ਅੱਛਾ,
ਤੂੰ ਮੈਨੂੰ ਪੁੱਛਣਾ ਸੀ, ਤੂੰ ਇਹ ਨਹੀਂ ਦੱਸਣਾ ਸੀ ਵੀ ਉਹ ਪਿਆਰਾ ਹੋ ਗਿਆ।
ਠੀਕ ਹੈ।
ਸਮਝਦਾ? ਉਹਦੇ ਫਿਰ ਮੈਂ ਤੈਨੂੰ ਕੁਛ ਗੱਲਾਂ ਕੁਛ ਉਹਦਾ ਦੱਸਦਾ ਵੀ ਆਹ ਗੱਲ ਆ, ਆਹ ਬਾਤ ਹੈ, ਹਨਾ?
ਠੀਕ ਹੈ,
ਹੁਣ ਮੈਨੂੰ ਇੱਕ ਗੱਲ ਦੱਸੀ, ਤੇਰੇ ਭਾਈਆਂ ਦੇ ਪਰਿਵਾਰ 'ਚ, ਤੁਹਾਡੇ ਪਰਿਵਾਰ ਦੇ ਵਿੱਚ ਹੈ ਦੋ ਪੁੱਤ ਕਿਹਦੇ ਆ?
ਠੀਕ ਹੈ, ਮੇਰੇ ਹੀ ਹੈ।
ਤੇਰੇ ਹੀ ਆ ਦੋ ਪੁੱਤ। ਇਹਨਾਂ ਦੇ ਵਿੱਚੋਂ ਹੁਣ ਇਹ ਪਰਿਵਾਰ ਤੇਰਾ ਆ ਗਿਆ, ਤੇਰੀ ਕੁੱਲ ਆ ਗਈ ਇਹ।
ਹਾਂਜੀ ਹਾਂਜੀ ਹਾਂਜੀ
ਹੁਣ ਇਸ ਤੇਰੇ ਪਰਿਵਾਰ ਦੇ ਵਿੱਚ ਹੀ ਆ ਜਾ। ਗੱਲ ਤਾਂ ਤੂੰ ਦੱਸ ਕੇ ਕਰ ਬੈਠਾ ਕਲੱਲਾ ਹੀ ਕੰਮ, ਹਨਾ?
ਚਲੋ ਕੋਈ ਗੱਲ ਨਹੀਂ,
ਵੀ ਫਿਰ ਉਹ ਗੱਲ ਦੱਸੀ ਤਾਂ ਫਿਰ ਸਵਾਦ ਕੀ ਆਇਆ ਪੁੱਛ ਲਿਆ ਮੈਂ। ਮੈਂ ਤਾਂ ਕਿਹਾ ਬਾਪੂ ਅੜੂਗਾ, ਤੂੰ ਤਾਂ ਪਹਿਲਾਂ ਹੀ ਦੱਸੀ ਇਹਨੇ।
ਚਲੋ ਚਲੋ ਕੋਈ ਗੱਲ ਨਹੀਂ।
ਮੈਨੂੰ ਇੱਕ ਦੱਸੀ ਬਾਬਾ, ਦਾਬ ਕਿਹਨੂੰ ਪੈਂਦੀ ਹੈ? ਦਬਾਅ ਪੈ ਜਾਣਾ
ਦਬਾਅ ਤਾਂ ਕੀ ਕਹਿ ਸਕਦੇ ਹਾਂ, ਘਰੇ ਬੱਚੇ ਹੈ।
ਕਿ ਹਾਂ, ਦਬਾਅ ਪੈ ਜਾਣਾ
ਦਬਾਅ ਤਾਂ ਅੱਜ ਤੋਂ ਪੰਜ ਛੇ ਸਾਲ ਪਹਿਲਾਂ ਮੈਨੂੰ ਪੈਂਦਾ ਰਿਹਾ,
ਤੈਨੂੰ ਹੀ ਪੈਂਦਾ ਰਿਹਾ। ਉਦੋਂ ਤੇਰਾ ਭਾਈ ਕਿੱਥੇ ਸੀ?
ਉਦੋਂ ਉੱਥੇ ਹੀ ਸੀ
ਟਿਕਾਣੇ ਸੀ, ਹਨਾ? ਹੁਣ ਮੈਨੂੰ ਇੱਕ ਗੱਲ ਦੱਸੀ, ਪੇਟ ਦੇ ਵਿੱਚ ਕਿਸੇ ਦੇ ਦਿੱਕਤ ਬਣਦੀ ਹੈ ਤੇ ਉਹ ਰੱਬ ਨੂੰ ਪਿਆਰਾ ਹੁੰਦਾ, ਉਹ ਕੌਣ ਹੈ?
ਮੇਰੇ ਪਿਓ।
ਤੇਰਾ ਹੀ ਡੈਡੀ ਹੈ, ਤੇਰਾ ਹੀ ਪਿਤਾ ਹੈ, ਪੱਕੀ ਗੱਲ ਹੈ। ਕੱਦ ਇਹਦਾ ਤੇਰੇ ਜਿੱਡਾ ਸੀ, ਹੈ?
ਹਾਂਜੀ,
ਸਰੀਰ ਦਾ ਪਤਲਾ ਸੀ, ਹਨਾ?
ਮੇਰੇ ਤਰ੍ਹਾਂ ਹੀ।
ਪੱਕੀ ਗੱਲ ਹੈ ਬਾਬਾ, ਇਹ ਤੇਰਾ ਪਿਤਾ ਹੀ ਹੈ ਜੋ ਰੱਬ ਘਰ ਚੱਲ ਚੁੱਕਿਆ। ਐਵੇਂ ਇਹ ਗੱਲ ਕਈ ਬਾਬਾ ਕੀ ਕਹਿੰਦਾ ਅਗਲੀ ਗੱਲ ਸਾਫ਼ ਕਰ।
ਇੱਕ ਦੋ ਤਿੰਨ ਚਾਰ ਚੱਕ ਆਇਆ। ਓਹੇ ਓ ਜਿਉਂਦਾ ਰਹਿ ਕਿਹੜਾ ਅਕਾਲੀ ਤੇ ਮਸਾਣੀ ਤੇਰੇ ਕੋਲ ਆ ਖੜੀ ਆ, ਇੱਥੇ ਜੇ ਖੜੀ ਆ ਗੱਲ, ਇੱਥੇ ਜੇ ਖੜੀ ਆ, ਇੱਥੇ ਜੇ ਖੜੀ ਆ ਗੱਲ, ਇੱਥੇ ਜੇ ਖੜੀ ਆ।
ਹੁਣ ਬਾਬਾ ਆ ਜਾ।
ਠੀਕ ਹੈ ਜੀ।
ਪਿੱਤਰ ਨੂੰ ਮੰਨਿਆ?
ਹਾਂਜੀ, ਪਿਤਾ ਜੀ ਮੰਨਦੇ ਸੀ।
ਪਿਤਾ ਜੀ ਮੰਨਦੇ ਸੀ, ਆਪਾਂ ਮੰਨਿਆ?
ਹਾਂਜੀ। ਨਹੀਂ ਜੀ,
ਅੱਜ ਇਹ ਗੱਲ ਸੱਚੀ ਹੈ ਤੁਹਾਡੀ, ਬਜ਼ੁਰਗ ਨੇ ਸੱਚ ਬੋਲਿਆ ਭਾਈ, ਤਾੜੀ ਮਾਰੋ ਇਹਨਾਂ ਦੇ ਨਾਲ। ਬਿਲਕੁਲ ਨਹੀਂ ਮੰਨਿਆ ਪਿੱਤਰ ਨੂੰ।
ਨਹੀਂ ਮੰਨਿਆ।
ਇਹ ਮੈਨੂੰ ਨਹੀਂ ਪਤਾ ਤੁਹਾਡੀ ਸ਼ਰਧਾ ਨਹੀਂ ਸੀ ਜਾਂ ਤੁਹਾਡੀ ਭਾਵਨਾ ਨਹੀਂ ਸੀ, ਜੋ ਵੀ ਸੀ ਆਪਾਂ ਬੋਲੋ ਨਾ ਗਾ, ਹਨਾ?
ਨਹੀਂ, ਅਸੀਂ ਨਹੀਂ ਮੰਨਿਆ ਸੀ।
ਨਹੀਂ ਮੰਨਿਆ। ਪਰ ਇੱਕ ਗੱਲ ਬਜ਼ੁਰਗਾ ਦੱਸੀ ਮੈਨੂੰ, ਆ ਮੈੜੀ ਤੇ ਕੌਣ ਜਾਂਦਾ ਰਿਹਾ? ਮੈੜੀ,
ਮੇਰੀ ਗੁੱਗਾ ਪੀਰ ਦੀ ਤੇ ਕੋਈ ਨਹੀਂ ਗਿਆ,
ਹਾਂਜੀ, ਕੋਈ ਨਹੀਂ ਗਿਆ ਅੱਜ ਤਿੱਕਰ, ਕਿਸੇ ਨੇ ਜਾ ਕੇ ਉੱਥੇ ਧੋਕ ਵੀ ਨਹੀਂ ਮਾਰੀ, ਹਨਾ?
ਮੱਥਾ ਨਹੀਂ ਟੇਕਿਆ ਮੱਥਾ।
ਜਮਾ ਨਹੀਂ ਗਏ। ਪਰ ਇੱਕ ਮੈੜੀ ਦਾ ਵੇਰਵਾ ਆਉਂਦਾ ਤੇ ਉਹ ਵੇਰਵਾ ਵੀ ਆਉਂਦਾ ਇੱਕ ਪੁੱਤ ਦੀ ਖਾਤਰ,
ਅੱਛਾ,
ਵੀ ਪੁੱਤ ਕੋਈ ਪੁੱਤ ਦਾ ਵੇਰਵਾ ਆਉਂਦਾ, ਉਹ ਮੈੜੀ ਤੇ ਵੇਰਵਾ ਪੈਂਦਾ।
ਨਹੀਂ ਜੀ, ਅਸੀਂ ਮੇੜੀ ਤੇ ਗਏ ਹੀ ਨਹੀਂ ਹਾਲੇ ਤੱਕ।
ਬਿਲਕੁਲ ਜੀ, ਤੁਹਾਡੀ ਗੱਲ ਜਾਇਜ਼ ਹੈ।
ਹਾਂ, ਨਹੀਂ ਗਏ,
ਮੈਂ ਤੁਹਾਨੂੰ ਕਦੋਂ ਕਹਿਣਾ ਵੀ ਤੁਸੀਂ ਗਏ ਹੋ?
ਨਾ ਹੀ ਮੱਥਾ ਟੇਕਿਆ।
ਮੈਂ ਤਾਂ ਤੁਹਾਨੂੰ ਗੱਲ ਦੱਸੀ ਹੈ ਵੀ ਮੈੜੀ ਦਾ ਵੇਰਵਾ ਪੈਂਦਾ, ਪੈਂਦਾ ਪੁੱਤ ਦਾ
ਕੀ ਕਹਿ ਸਕਦੇ ਹਾਂ।
ਹੈ।